ਮੇਰਾ ਪੁੱਤ ਜਾਣ ਵਾਲਾ ਨਹੀਂ ਸੀਗਾ ਕੋਈ ਉਹਨੂੰ ਬਿਮਾਰੀ ਨਹੀਂ ਸੀ ਸਰਕਾਰ ਨੇ ਸਾਜ਼ਿਸ਼ ਨਾ ਕੀਤਾ ਸਾਜ਼ਿਸ਼ ਨਾ ਇਹ ਜ਼ਹਿਰ ਦਿੱਤੀ ਗਿਆ ਮੇਰੇ ਪੁੱਤ ਨੂੰ ਕੋਈ ਅਵਾਰੀ ਨਹੀਂ ਸੀ ਪਰ ਮੈਂ ਹੁਣ ਬਸ ਅਰਦਾਸ ਗੁਰੂ ਸਾਹਿਬ ਮੁਰੇਯਾ ਸੱਚੇ ਬਾਸ਼ਾ ਤੂੰ ਮੇਰੇ ਕਿਰਨਾਲ ਖੜ ਤੇ ਜਿਨੇ ਵੀ ਮੇਰੇ ਪੁੱਤ ਨਾਲ ਇਹ ਧੋਖਾ ਕੀਤਾ ਉਹਨੂੰ ਲੰਗਿਆ ਦਰ ਉਹ ਜੋ ਸਰਕਾਰ ਸਾਡੇ ਨਾਲ ਹੋਇਆ ਮੈਂ ਤੇ ਮੇਰੇ ਇੱਕ ਮਾਂ ਨੂੰ ਜਿਹੜੀ ਠੇਸ ਪਹੁੰਚੀ ਆ ਉਹ ਮਾਂ ਜਿਹੜਾ ਜਿਹਦਾ ਪੁੱਤ ਆਇਆ ਗਿਆ ਤੇ ਉਹ ਤਾਂ ਇਹ ਕੋਈ ਹੋਰ ਵੀ ਪਤਲ ਕੋਲ ਜੇ ਅਸੀਂ ਡਰ ਕੇ ਰਹੇ ਤੇ ਸਾਨੂੰ ਕਿਸੇ ਨੇ ਜੀਵਨ ਨਹੀਂ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਅੱਜ ਇੱਥੇ ਛਿੱਧੀ ਪ੍ਰੋਗਰਾਮ ਹੋਇਆ ਉਸ ਲਈ ਮੈਂ ਸਾਰੇ ਸੰਗਤ ਦਾ ਤੇ ਸ਼ਰੋਣੀ ਕਮੇਟੀ ਦਾ ਤੇ ਸਾਰੇ ਜਿਹੜੇ ਭੈਣ ਭਰਾ ਆਏ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਜਿਹੜਾ ਇਹ ਸ਼ੀਦਿਸਵਾੰ ਹੋਇਆ ਜਾਂ ਮੇਰੇ ਪੁੱਤ ਨੂੰ ਸ਼ੀਦ ਦਿੱਤਾ ਗਿਆ ਉਹ ਸਰਕਾਰ ਦੀਆਂ ਤੇ ਰਲ ਮਿਲ ਕੇ ਕੁਝੀਆਂ ਹਰਕਤਾਂ ਸੀਗਾ ਮੇਰੀ ਇੱਕ ਅਰਦਾਸ ਗੁਰੂ ਸਾਹਿਬ ਜੀ ਹੈ ਉਹਨੂੰ ਮੈਂ ਫੈਲ ਫੜਾਈ ਹੈ ਨਾ ਕਿਸੇ ਵਕੀਲ ਨੂੰ ਨਾ ਕਿਸੇ ਦਲੀਲ ਦੀ ਮੈਨੂੰ ਲੋੜ ਹੈ ਮੇਰਾ ਸਭ ਤੋਂ ਵੱਡਾ ਵਕੀਲ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਉਹੀ ਨਿਵੇੜੇ ਕਰਨਗੇ ਮੈਂ ਅੱਜ ਅਰਦਾਸ ਵੀ ਪਹਿਲਾਂ ਤੋਂ ਸ਼ੁਰੂ ਤੋਂ ਜਿੱਦਣ ਦਾ ਸਾਡੇ ਨਾਲ ਇਹ ਕੰਮ ਹੋਇਆ ਅਰਦਾਸ ਸੱਚੇ ਬਾਸ਼ਾ ਕੁਛ ਕ ਨੰਗੇ ਕੀਤੇ ਐ ਤੇ ਕੁਛ ਕ ਜਿਹੜੇ ਲੋਕ ਨੰਗੇ ਹੋਣਗੇ ਤੇ ਸਰਕਾਰਾਂ ਤਾਂ ਸਭ ਤੋਂ ਵੱਡੀਆਂ ਕੁੱਝੀਆਂ ਚਲਾਣੀਆਂ ਮੇਰਾ ਪੁੱਤ ਜਾਣ ਵਾਲਾ ਨਹੀਂ ਸੀਗਾ ਕੋਈ ਉਹਨੂੰ ਬਿਮਾਰੀ ਨਹੀਂ ਸੀ ਸਰਕਾਰ ਨੇ ਸਾਜ਼ਿਸ਼ ਨਾ ਕੀਤਾ ਸਾਜ਼ਿਸ਼ ਨਾ ਇਹ ਜ਼ਾਹਿਰ ਦਿੱਤੀ ਗਈ ਐ ਮੇਰੇ ਪੁੱਤ ਨੂੰ ਕੋਈ ਘਟਾਰੇ ਨਹੀਂ ਸੀ ਪਰ ਮੈਂ ਹੁਣ ਬਸ ਅਰਦਾਸ ਗੁਰੂ ਸਾਹਿਬ ਮੂਹਰੇ ਸੱਚੇ ਪਾਤਸ਼ਾਹ ਤੂੰ ਮੇਰੇ ਕਨਾਲ ਖੜ ਤੇ ਜਿਨੇ ਵੀ ਮੇਰੇ ਪੁੱਤ ਨਾ ਇਹ ਧੋਕਾ ਦਿੱਤਾ ਉਹਨੂੰ ਲੰਗਿਆਂ ਕਰ ਤੇਰੇ ਮੂਹਰੇ ਅਰਦਾਸ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਕੋਈ ਫੇਸਬੁਕ ਤੇ ਸ਼ੇਅਰ ਕੀਤੀ ਸੀ ਜਿਹਦੇ ਵਿੱਚ ਲਿਖਿਆ ਗਿਆ ਸੀ ਉਹ ਤੁਹਾਡੀ ਆ ਜਾਂ ਉਹ ਇਸ ਦੀ ਕਿਹੜੀ ਜੀ ਕਿਹੜੀ ਫੇਸਬੁਕ ਤੇ ਭਾਈ ਨੇ ਫੇਸਬੁਕ ਤੇ ਅਸੀਂ ਸਿਰਫ ਸੱਦਾ ਦਿੱਤਾ ਇਸ਼ਤਿਹਾਰ ਦੇਖੋ ਇਸ਼ਤਿਹਾਰ ਸਾਡੇ ਵੱਲੋਂ ਨਾ ਤਾਂ ਸਾਡੇ ਕੋਲ ਐਡੀ ਪੂੰਜੀ ਆ ਨਾ ਕੋਈ ਗੱਲਬਾਤ ਆ ਅਸੀਂ ਅਸੀਂ ਕੌਮ ਨੂੰ ਜਿਹੜਾ ਇੱਕ ਪੋਸਟਰ ਦੇ ਜ਼ਰੀਏ ਜਿਹੜਾ ਮਾਤਾ ਦੇ ਨਾਂ ਤੇ ਪੋਸਟਰ ਵਾਇਰਲ ਸੀਗਾ ਅਸੀਂ ਉਹੀ ਇੱਕ ਸੁਨੇਹਾ ਲਾਇਆ ਤੇ ਸ਼ਿੱਧੀ ਸਮਾਗਮ ਪਰਿਵਾਰ ਵੱਲੋਂ ਤੇ ਸੂਚੀਆਂ ਸਿੱਖ ਜਥੇਬੰਦੀਆਂ ਵੱਲੋਂ ਬਣਾਇਆ ਗਿਆ ਇਹ ਸਾਰੇ ਸੰਗਤ ਰਲ ਕੇ ਹੈ ਕੋਈ ਇੱਕ ਨਿੱਜੀ ਪਾਰਟੀ ਦਾ ਨਹੀਂ ਸੀ ਜਾ ਕੇ ਪੰਥਕ ਪਾਰਟੀ ਦਾ ਇਹ ਸਾਰਿਆਂ ਨੇ ਰਲ ਮਿਲ ਕੇ ਤਾਂ ਸੀ ਕੌਣ ਕਰਨ ਵਾਲੇ ਸੰਗਤ ਨਹੀਂ ਕੀਤਾ ਹੈ ਸੰਗਤ ਕਰ ਰਹੀ ਹੈ ਸ਼ਾਬਾਸ਼ ਬਹੁਤ ਬਹੁਤ ਧੰਨਵਾਦ ਸੰਗਤ ਦਾ ਮਾਤਾ ਜੀ ਤੁਹਾਡਾ ਬੇਟਾ ਭਾਈ ਅਵਤਾਰ ਸਿੰਘ ਯੂਕੇ ਦੇ ਵਿੱਚ ਸਰੀਰਕ ਪਿਆਨਾ ਕਰ ਜਾਂਦੇ ਤੇ ਅਜੇ ਤੱਕ ਉਥੋਂ ਦੀ ਜਿਹੜੀ ਗਵਰਨਮੈਂਟ ਦਾ ਕੋਈ ਇਨਵੈਸਟੀਗੇਸ਼ਨ ਆ ਰਿਪੋਰਟਸ ਤੁਹਾਨੂੰ ਦੇ ਸਕੇ ਨੇ ਜੀ ਉਹ ਸਾਡੀ ਕੋਸ਼ਿਸ਼ ਜਾਰੀ ਹੈ ਵੀ ਉਹ ਵੀ ਚੱਲ ਰਹੀ ਹੈ ਚਲੋ ਜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਚੱਲ ਰਹੀ ਹੈ ਪਰ ਹਜ ਤੱਕ ਕੋਈ ਤੱਥ ਜਿਹੜੇ ਸਾਹਮਣੇ ਨਹੀਂ ਆਇਆ ਹਰ ਇੱਕ ਵਕਤ ਸੋਚ ਸਕਦਾ ਕਿ ਹੋਰ ਵੀ ਜਿਹੜੇ ਸਿੱਖ ਨੂੰ ਹਿਜਾਨ ਬਾਹਰ ਲਿਆ ਕੱਟ ਗਿਆ ਸਿਰਾਂਵਾ ਕਰ ਰਹੇ ਆ ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਕੀ ਕਰਿਆ ਹਾਲ ਦੇ ਵਿੱਚ ਉਹ ਜੋ ਸਰਕਾਰ ਸਾਡੇ ਨਾਲ ਹੋਇਆ ਮੇਰੇ ਇੱਕ ਮਾਂ ਨੂੰ ਜਿਹੜੀ ਫੇਸਬੁਕ 'ਚ ਹੀ ਆ ਉਹ ਮਾਂ ਜਿਹੜਾ ਜਿਹਦਾ ਪੁੱਤ ਆਇਆ ਗਿਆ ਤੇ ਉਹ ਤਾਂ ਇਹ ਕਹਿੰਦੇ ਹੋਰ ਵੀ ਪਤਲ ਕੋਲ ਲੋਕੋ ਪਤਨ ਲੋਕੋ ਮੈਂ ਤਾਂ ਇਹ ਕਹੂੰਗੀ ਜੇ ਮੇਰੇ ਪੁੱਤ ਕੋ ਜੀ ਹਰਕਤ ਨਾਲ ਇਦਾਂ ਕੀਤਾ ਗਿਆ ਹੈ ਤੇ ਮੈਂ ਇਹ ਮੈਂ ਕਹੂੰਗੀ ਪਰ ਮੈਂ ਇੱਕ ਗੱਲ ਜਰੂਰ ਕਹਿਣੀ ਹੈ ਜੇ ਅਸੀਂ ਡਰ ਕੇ ਰਹੇ ਤੇ ਸਾਨੂੰ ਕਿਸੇ ਨੇ ਜੀਣ ਨਹੀਂ ਦੇਣਾ ਫਸ ਜੀ ਨਹੀਂ ਸਕਦੇ ਡਰ ਕੇ ਇਸ ਠੀਕ ਹੈ ਧੰਨਵਾਦ ਆਇਆ ਕਰੋ ਜੀ ਕਾਮ ਸਾਹਿਬ ਜੀ ਅਮਾ ਜੀ